ਕੋਈ ਨਹੀਂ, ਕੋਈ ਨਹੀਂ।
ਮੈਂ ਇੱਦਾਂ ਕਹਿ ਦਿੰਦੀ ਹਾਂ, ਮੈਂ ਇੱਦਾਂ ਹੀ ਕਹਿ ਤਾ ਵੀ ਯਾਰ ਗੱਡੀ ਛੋਟੀ ਆ ਆਪਣੇ ਕੋਲੇ, ਤਾਂ ਉਹ ਕਹਿੰਦੇ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਆਹ ਕੋਈ ਗੱਲ ਕੀਤੀ ਤੁਸੀਂ, ਵੀ ਬਹੁਤ ਵਧੀਆ, ਉਹ ਟਾਈਮ ਯਾਦ ਰੱਖੋ ਜਦੋਂ ਹੈ ਹੀ ਨਹੀਂ ਸੀ ਕੁਛ।
ਹੂੰ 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 ਹੂੰ
ਤਾਂ ਮੈਂ ਉਸ ਤੋਂ ਬਾਅਦ 1% ਵੀ ਨਹੀਂ ਸੋਚੀ।
ਹੂੰ ਹੂੰ ਹੂੰ
ਮੈਂ ਅੱਜ ਤੋਂ 1.5 ਮਹੀਨਾ ਪਹਿਲਾਂ ਇਹ ਗੱਲ ਆਪਦੀ ਟੀਮ 'ਚ ਕਿਸੇ, ਮਤਲਬ ਮੇਰੇ ਮੈਨੇਜਰ ਨੂੰ ਮੈਂ ਕਹੀ ਸੀ। ਮੈਂ ਬੜਾ ਸੋਚ ਸੋਚ ਕੇ ਗੱਲ ਕੀਤੀ ਵੀ ਜੇ ਮੈਂ ਹੀ ਇੱਦਾਂ ਦੀ ਗੱਲ ਕਰਾਂਗੀ, ਉਹ ਕੀ ਸੋਚਣਗੇ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਮੈਡਮ।
ਹੂੰ ਹੂੰ
ਅਤੇ ਮੈਂ ਕਿਹਾ ਯਾਰ ਗੱਡੀ ਆਪਣੇ ਕੋਲ ਛੋਟੀ ਹੈ।
ਹੂੰ ਅੱਛਾ।
ਐਕਚੁਅਲੀ ਨਾ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ।
ਹੂੰ
ਇਹ ਨਾ ਸਮਾਨ ਰੱਖ ਰਹੇ ਸੀ ਗੱਡੀ 'ਚ, ਆਪਾਂ ਜਾਣਾ ਸੀ ਕਿਤੇ।
ਅੱਛਾ। ਆਰਟਿਸਟ ਦਾ ਫਿਰ ਸਮਾਨ ਵੀ ਬਹੁਤ ਹੁੰਦਾ ਨਾ।
ਸਮਾਨ ਸਾਰਾ ਬਹੁਤ ਸਮਾਨ ਹੁੰਦਾ। ਚਲੋ ਜਿੱਦਾਂ ਅਸੀਂ 2-3 ਦਿਨ ਲਈ ਜਾਣਾ, ਮੇਰੇ ਨਾਲ 4-5 ਹੁੰਦੇ ਆ ਮੇਰੀ ਟੀਮ 'ਚ।
ਹੂੰ ਅੱਛਾ, ਕਰਿਊ ਤੁਹਾਡਾ ਜਿਹੜਾ ਹੁੰਦਾ।
ਬਿਲਕੁਲ।
ਹੂੰ
ਅਤੇ ਹਰੇਕ ਨੇ ਆਪਦਾ ਸਮਾਨ ਲੈ ਕੇ ਜਾਣਾ। ਜੇ ਆਪਾਂ 3 ਦਿਨ ਲਈ ਕਿਤੇ ਜਾ ਰਹੇ ਹਾਂ ਤਾਂ ਹਰੇਕ ਨੇ ਆਪਣੇ ਕੱਪੜੇ ਲੈ ਕੇ ਜਾਣੇ।
ਹੂੰ
ਤਾਂ ਸਮਾਨ ਨਾ ਉਹਨਾਂ ਨੇ ਗੋਦੀ ਜਿਹੀ 'ਚ ਰੱਖ ਲਿਆ ਵੀ ਥੋੜ੍ਹਾ ਵੀ ਐਡਾ ਲੰਬਾ ਸਫ਼ਰ ਹੈ।
ਹੂੰ
ਅਤੇ ਮੈਂ ਕਹਿ ਦਿੰਦੀ ਹੁੰਦੀ ਵੀ ਅੱਗੇ ਰੱਖ ਲਓ, ਵੀ ਮੈਂ ਤਾਂ ਚੌਂਕੜੀ ਮਾਰ ਕੇ ਹੀ ਬਹਿਣਾ, ਵੀ ਕੋਈ ਗੱਲ ਨਹੀਂ ਅੱਗੇ ਰੱਖ ਲਓ।
ਹੂੰ ਹੂੰ ਹੂੰ
ਉਹ ਤਾਂ ਚਲੋ ਕਹਿੰਦੇ ਨਹੀਂ ਨਹੀਂ ਅਸੀਂ ਪਿੱਛੇ ਰੱਖ ਲੈਣਾ, ਵੀ ਕੋਈ ਗੱਲ ਨਹੀਂ। ਫਸ ਕੇ ਵੀ ਬਹਿ ਜਾਂਦੇ ਆ। ਮੈਨੂੰ ਉਹ ਚੀਜ਼ਾਂ ਬਹੁਤ ਫੀਲ, ਇੱਕ ਅੱਧੀ ਵਾਰ ਦਿਮਾਗ 'ਚ ਆ ਗਈ ਗੱਲ ਵੀ ਯਾਰ ਗੱਡੀ ਤਾਂ ਹੋਣੀ ਚਾਹੀਦੀ ਹੈ, ਵੱਡੀ ਹੋਣੀ ਚਾਹੀਦੀ ਹੈ।
ਅੱਛਾ, ਗੱਡੀ ਹੋਰ ਵੱਡੀ ਲੈ ਲਈਏ। ਹੂੰ
ਤਾਂ ਮੈਂ ਇੱਦਾਂ ਕਹਿ ਦਿੰਦੀ ਹੁੰਦੀ ਹਾਂ, ਮੇਰੀ ਅੱਖ ਥੋੜ੍ਹੀ ਨਮ ਹੋ ਰਹੀ ਹੈ।
ਹੂੰ ਕੋਈ ਨਹੀਂ, ਕੋਈ ਨਹੀਂ।
ਮੈਂ ਇੱਦਾਂ ਕਹਿ ਦਿੰਦੀ ਹਾਂ।
ਕੀ ਪਾਣੀ ਲਓਗੇ ਤੁਸੀਂ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ, ਮੈਂ ਇੱਦਾਂ ਕਹਿ ਦਿੰਦੀ ਹਾਂ ਵੀ ਦੇਖੀ ਚੱਲਿਓ, ਆਉਂਦੇ ਸਾਲ ਆਪਾਂ ਇਹ ਲੈ ਲੈਣੀ ਹੈ।
ਹੂੰ ਹੂੰ
ਤਾਂ ਉਹ ਪਤਾ ਕੀ ਕਹਿੰਦੇ ਅੱਗੋਂ, ਕਿੱਦਾਂ ਦੀਆਂ ਗੱਲਾਂ ਕਰਦੇ ਹੋ। ਮੈਂ ਇੱਦਾਂ ਹੀ ਕਹਿ ਤਾ ਵੀ ਯਾਰ ਗੱਡੀ ਛੋਟੀ ਆ ਆਪਣੇ ਕੋਲੇ, ਤਾਂ ਉਹ ਕਹਿੰਦੇ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਆਹ ਕੋਈ ਗੱਲ ਕੀਤੀ ਤੁਸੀਂ, ਆਹ ਗੱਲ ਸਾਨੂੰ ਨਹੀਂ ਚੰਗੀ ਲੱਗੀ।
ਹੂੰ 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 ਟੀਮ ਵੀ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਬਹੁਤ ਇੰਸਪਾਇਰ ਆ, ਬਹੁਤ ਵਧੀਆ ਗੱਲ ਕਹੀ ਹੈ।
ਉਹ ਕਹਿੰਦੇ ਕਿ ਤੁਸੀਂ ਗੱਲ ਤੁਹਾਡੀ ਸਾਨੂੰ ਗੱਲ ਨਹੀਂ ਚੰਗੀ ਲੱਗੀ।
ਹੂੰ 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 ਹੂੰ
ਉਹਨੇ ਇੱਦਾਂ ਹੀ ਕਿਹਾ, ਕਹਿੰਦੇ ਸਾਨੂੰ ਨਹੀਂ ਤੁਹਾਡੀ ਗੱਲ ਚੰਗੀ ਲੱਗੀ, ਵੀ ਬਹੁਤ ਵਧੀਆ, ਉਹ ਟਾਈਮ ਯਾਦ ਰੱਖੋ ਜਦੋਂ ਹੈ ਹੀ ਨਹੀਂ ਸੀ ਕੁਛ। ਤਾਂ ਮੈਂ ਉਸ ਤੋਂ ਬਾਅਦ 1% ਵੀ ਨਹੀਂ ਸੋਚੀ।
ਹੂੰ ਹੂੰ
ਮੈਂ ਅੱਜ ਤੋਂ 1.5 ਮਹੀਨਾ ਪਹਿਲਾਂ ਇਹ ਗੱਲ ਆਪਦੀ ਟੀਮ 'ਚ ਕਿਸੇ, ਮਤਲਬ ਮੇਰੇ ਮੈਨੇਜਰ ਨੂੰ ਮੈਂ ਕਹੀ ਸੀ। ਮੈਂ ਬੜਾ ਸੋਚ ਸੋਚ ਕੇ ਗੱਲ ਕੀਤੀ ਵੀ ਜੇ ਮੈਂ ਹੀ ਇੱਦਾਂ ਦੀ ਗੱਲ ਕਰਾਂਗੀ, ਉਹ ਕੀ ਸੋਚਣਗੇ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਮੈਡਮ।
ਹੂੰ ਹੂੰ
ਅਤੇ ਮੈਂ ਕਿਹਾ ਯਾਰ ਗੱਡੀ ਆਪਣੇ ਕੋਲ ਛੋਟੀ ਹੈ।
ਹੂੰ ਅੱਛਾ।
ਐਕਚੁਅਲੀ ਨਾ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ।
ਹੂੰ
ਇਹ ਨਾ ਸਮਾਨ ਰੱਖ ਰਹੇ ਸੀ ਗੱਡੀ 'ਚ, ਆਪਾਂ ਜਾਣਾ ਸੀ ਕਿਤੇ।
ਅੱਛਾ। ਆਰਟਿਸਟ ਦਾ ਫਿਰ ਸਮਾਨ ਵੀ ਬਹੁਤ ਹੁੰਦਾ ਨਾ।
ਸਮਾਨ ਸਾਰਾ ਬਹੁਤ ਸਮਾਨ ਹੁੰਦਾ। ਚਲੋ ਜਿੱਦਾਂ ਅਸੀਂ 2-3 ਦਿਨ ਲਈ ਜਾਣਾ, ਮੇਰੇ ਨਾਲ 4-5 ਹੁੰਦੇ ਆ ਮੇਰੀ ਟੀਮ 'ਚ।
ਹੂੰ ਅੱਛਾ, ਕਰਿਊ ਤੁਹਾਡਾ ਜਿਹੜਾ ਹੁੰਦਾ।
ਬਿਲਕੁਲ।
ਹੂੰ
ਅਤੇ ਹਰੇਕ ਨੇ ਆਪਦਾ ਸਮਾਨ ਲੈ ਕੇ ਜਾਣਾ। ਜੇ ਆਪਾਂ 3 ਦਿਨ ਲਈ ਕਿਤੇ ਜਾ ਰਹੇ ਹਾਂ ਤਾਂ ਹਰੇਕ ਨੇ ਆਪਣੇ ਕੱਪੜੇ ਲੈ ਕੇ ਜਾਣੇ। ਤਾਂ ਸਮਾਨ ਨਾ ਉਹਨਾਂ ਨੇ ਗੁੱਦੀ ਜਿਹੀ 'ਚ ਰੱਖ ਲਿਆ ਵੀ ਥੋੜ੍ਹਾ ਵੀ ਐਡਾ ਲੰਬਾ ਸਫ਼ਰ ਹੈ, ਅਤੇ ਮੈਂ ਕਹਿ ਦਿੰਦੀ ਹੁੰਦੀ ਵੀ ਅੱਗੇ ਰੱਖ ਲਓ, ਵੀ ਮੈਂ ਤਾਂ ਚੌਂਕੜੀ ਮਾਰ ਕੇ ਹੀ ਬਹਿਣਾ, ਵੀ ਕੋਈ ਗੱਲ ਨਹੀਂ ਅੱਗੇ ਰੱਖ ਲਓ।
ਹੂੰ ਹੂੰ ਹੂੰ
ਉਹ ਤਾਂ ਚਲੋ ਕਹਿੰਦੇ ਨਹੀਂ ਨਹੀਂ ਅਸੀਂ ਪਿੱਛੇ ਰੱਖ ਲੈਣਾ, ਵੀ ਕੋਈ ਗੱਲ ਨਹੀਂ। ਫਸ ਕੇ ਵੀ ਬਹਿ ਜਾਂਦੇ ਆ। ਮੈਨੂੰ ਉਹ ਚੀਜ਼ਾਂ ਬਹੁਤ ਫੀਲ, ਇੱਕ ਅੱਧੀ ਵਾਰ ਦਿਮਾਗ 'ਚ ਆ ਗਈ ਗੱਲ ਵੀ ਯਾਰ ਗੱਡੀ ਤਾਂ ਹੋਣੀ ਚਾਹੀਦੀ ਹੈ, ਵੱਡੀ ਹੋਣੀ ਚਾਹੀਦੀ ਹੈ।
ਅੱਛਾ, ਗੱਡੀ ਹੋਰ ਵੱਡੀ ਲੈ ਲਈਏ। ਹੂੰ
ਤਾਂ ਮੈਂ ਇੱਦਾਂ ਕਹਿ ਦਿੰਦੀ ਹੁੰਦੀ ਹਾਂ, ਮੇਰੀ ਅੱਖ ਥੋੜ੍ਹੀ ਨਮ ਹੋ ਰਹੀ ਹੈ,
ਹੂੰ ਕੋਈ ਨਹੀਂ, ਕੋਈ ਨਹੀਂ।
ਮੈਂ ਇੱਦਾਂ ਕਹਿ ਦਿੰਦੀ ਹਾਂ,
ਕੋਈ ਪਾਣੀ ਲਓਗੇ ਤੁਸੀਂ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਮੈਂ ਇੱਦਾਂ ਕਹਿ ਦਿੰਦੀ ਹਾਂ ਵੀ ਦੇਖੀ ਚੱਲਿਓ, ਆਉਂਦੇ ਸਾਲ ਆਪਾਂ ਇਹ ਲੈ ਲੈਣੀ ਹੈ।
ਹੂੰ ਹੂੰ
ਤਾਂ ਉਹ ਪਤਾ ਕੀ ਕਹਿੰਦੇ ਅੱਗੋਂ, ਕਿੱਦਾਂ ਦੀਆਂ ਗੱਲਾਂ ਕਰਦੇ ਹੋ।
ਹੂੰ
ਮੈਂ ਇੱਦਾਂ ਹੀ ਕਹਿ ਤਾ ਵੀ ਯਾਰ ਗੱਡੀ ਛੋਟੀ ਆ ਆਪਣੇ ਕੋਲੇ।
ਹੂੰ ਹੂੰ ਹੂੰ
ਤਾਂ ਉਹ ਕਹਿੰਦੇ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਆਹ ਕੋਈ ਗੱਲ ਕੀਤੀ ਤੁਸੀਂ, ਆਹ ਗੱਲ ਸਾਨੂੰ ਨਹੀਂ ਚੰਗੀ ਲੱਗੀ।
ਹੂੰ ਹੂੰ ਟੀਮ ਵੀ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਬਹੁਤ ਇੰਸਪਾਇਰ ਆ, ਬਹੁਤ ਵਧੀਆ ਗੱਲ ਕਹੀ ਹੈ।
ਉਹ ਕਹਿੰਦੇ ਕਿ ਤੁਹਾਡੀ ਸਾਨੂੰ ਗੱਲ ਨਹੀਂ ਚੰਗੀ ਲੱਗੀ।
ਹੂੰ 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 ਹੂੰ
ਉਹਨੇ ਇੱਦਾਂ ਹੀ ਕਿਹਾ, ਕਹਿੰਦੇ ਸਾਨੂੰ ਨਹੀਂ ਤੁਹਾਡੀ ਗੱਲ ਚੰਗੀ ਲੱਗੀ, ਵੀ ਬਹੁਤ ਵਧੀਆ, ਉਹ ਟਾਈਮ ਯਾਦ ਰੱਖੋ ਜਦੋਂ ਹੈ ਹੀ ਨਹੀਂ ਸੀ ਕੁਛ। ਤਾਂ ਮੈਂ ਉਸ ਤੋਂ ਬਾਅਦ 1% ਵੀ ਨਹੀਂ ਸੋਚੀ।
ਹੂੰ ਹੂੰ।